ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Sadi Punjabi Rasoi ਵਿੱਚ ਤੁਹਾਡਾ ਸਵਾਗਤ ਆ। ਬਿਨਾਂ ਤੜਕੇ ਤੋਂ ਦਾਲ ਤਿਆਰ ਕਰਾਂਗੇ, ਬਹੁਤ ਹੀ ਸਵਾਦਿਸ਼ਟ ਪੰਜ ਤਰ੍ਹਾਂ ਦੀ ਦਾਲ ਹੋਏਗੀ। ਆਪਾਂ ਮਿੱਟੀ ਦੀ ਤੌੜੀ ਵਿੱਚ ਚੁੱਲ੍ਹੇ ਤੇ ਤਿਆਰ ਕਰਾਂਗੇ। ਇੱਕ ਦੀ ਜਗ੍ਹਾ ਦੋ ਕੌਲੀਆਂ ਦਾਲ ਖਾ ਜਾਓਗੇ, ਬਿਲਕੁਲ ਤੇਜ਼ਾਬ ਨਹੀਂ ਬਣੇਗਾ, ਯੂਰਿਕ ਐਸਿਡ ਨਹੀਂ ਹੋਏਗਾ। ਜੇਕਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਆਪਾਂ ਜੀ ਸਾਬਤ ਹਰਹਰ ਦੀ ਦਾਲ ਲਵਾਂਗੇ। ਬਹੁਤ ਹੀ ਫਾਇਦੇ ਹੁੰਦੇ ਆ ਦਾਲ ਖਾਣ ਦੇ, ਬਹੁਤ ਹੀ ਸਿਹਤਮੰਦ ਇਹ ਦਾਲ ਹੁੰਦੀ ਹੈ, ਘਰ ਦੀ ਹੈ ਜੀ, ਬਿਨਾਂ ਰੇਹ ਸਪਰੇਅ ਤੋਂ। ਇੱਕ ਕੌਲੀ ਆਪਾਂ ਦਾਲ ਲਈ, ਇਹਨੂੰ ਤੋਰ ਦਾਲ ਵੀ ਕਿਹਾ ਜਾਂਦਾ ਹੈ। ਤੇ ਇਹ ਦਾਲ ਆਪਾਂ ਪੂਰੀ ਰਾਤ ਪਾਣੀ ਵਿੱਚ ਭਿਉਂ ਲਾਂਗੇ। ਜਿਸ ਤਰ੍ਹਾਂ ਆਪਾਂ ਛੋਲੇ ਪਾਣੀ ਵਿੱਚ ਭਿਉਂ ਕੇ ਬਣਾਈਦੇ, ਬਿਲਕੁਲ ਇਸੇ ਤਰ੍ਹਾਂ ਇਹ ਦਾਲ ਬਣਦੀ ਹੈ। ਤੇ ਆਪਾਂ ਪੰਜ ਤਰ੍ਹਾਂ ਦੀ ਦਾਲ ਬਣਾਵਾਂਗੇ। ਇਹ ਆਪਾਂ ਜੀ ਪੂਰੀ ਰਾਤ ਇਹਨੂੰ ਭਿਉਂ ਲਾਂਗੇ। ਫਿਰ ਸਵੇਰ ਆਪਾਂ ਇਹ ਚਾਰ ਤਰ੍ਹਾਂ ਦੀ ਦਾਲ ਲਵਾਂਗੇ, ਸਾਬਤ ਮਸਰ, ਮੋਠ, ਛੋਲੇ ਤੇ ਮਾਂਹ। ਇਹ ਵੀ ਦਾਲਾਂ ਜਿਹੜੀਆਂ 3 ਤੋਂ 4 ਘੰਟੇ ਭਿਉਣਾ ਇਹਨਾਂ ਨੂੰ ਬਹੁਤ ਜ਼ਰੂਰੀ ਹੁੰਦਾ ਹੈ। ਮੈਂ ਹਰੇਕ ਦਾਲ ਕੋਈ ਵੀ ਬਣਾਉਣੀ ਆ ਤੇ ਉਹਨੂੰ 4 ਘੰਟੇ ਜ਼ਰੂਰ ਭਿਉਣੀ। ਇਹਨੂੰ ਆਪਾਂ 4 ਤੋਂ 5 ਘੰਟੇ ਭਿਉਵਾਂਗੇ। ਇਹ ਵੀ ਦਾਲ, ਇਹਦਾ ਤੇਜ਼ਾਬੀਪਨ ਦੂਰ ਹੁੰਦਾ ਹੈ ਤੇ ਕਦੇ ਵੀ ਯੂਰਿਕ ਐਸਿਡ ਜਾਂ ਤੇਜ਼ਾਬ ਨਹੀਂ ਬਣਦਾ ਜੇਕਰ ਭਿਉਂ ਕੇ ਦਾਲਾਂ ਬਣਾਉਂਦੇ। ਕੈਮੀਕਲ ਵਗੈਰਾ ਵੀ ਲੱਗੇ ਹੁੰਦੇ, ਕਿਉਂਕਿ ਇਹ ਬਾਜ਼ਾਰ ਚੋਂ ਖਰੀਦ ਕੇ ਲਿਆਉਣੇ ਆ ਆਪਾਂ। ਤੇ ਇਹ ਦੇਖੋ ਜੀ, ਸਵੇਰੇ ਇਹ ਦਾਲ ਪੂਰੀ ਫੁੱਲ ਗਈ ਹੈ, ਹਰਹਰ ਦੀ ਦਾਲ। ਤੇ ਬਹੁਤ ਵਧੀਆ ਇਹ ਦਾਲ ਬਣਦੀ ਹੈ, ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਉਸੇ ਤਰ੍ਹਾਂ ਆਪਾਂ ਦੂਜੀ ਦਾਲ ਵੀ ਪਾਣੀ ਵਿੱਚ ਭਿਉਂ ਲਾਂਗੇ। ਭਲਾ ਤੁਸੀਂ ਮੂੰਗੀ ਮਸਰੀ ਬਣਾਉਂਦੇ ਹੋ, ਭਲਾ ਕੋਈ ਵੀ ਬਣਾਉਂਦੇ ਹੋ, ਤੇ ਇਹਨਾਂ ਨੂੰ ਪਾਣੀ ਵਿੱਚ ਭਿਉਣਾ ਬਹੁਤ ਜ਼ਰੂਰੀ ਹੁੰਦਾ ਹੈ। ਤੇ ਆਪਾਂ ਜੀ ਦੁਪਹਿਰੇ ਬਣਾਉਣੀ ਹੈ ਤੇ ਆਪਾਂ ਸਵੇਰੇ ਹੀ ਇਹਨੂੰ ਪਾਣੀ ਵਿੱਚ ਭਿਉਂ ਦਿੱਤਾ ਹੈ। ਤੇ ਇੱਧਰ ਆਪਾਂ ਕੁੱਜੀ 'ਚ ਪਾਣੀ ਲੈ ਲਿਆ, ਮੇਥਰੇ, ਕਲੌਂਜੀ ਤੇ ਨਮਕ ਪਾ ਦੇਵਾਂਗੇ। ਕਲੌਂਜੀ ਅੱਧਾ ਚਮਚ, ਮੇਥਰੇ ਵੱਡਾ ਚਮਚ ਤੇ ਜੀਰਾ ਵੱਡਾ ਚਮਚ। ਕਲੌਂਜੀ ਤੇ ਮੇਥੇ ਵੀ ਜੀ ਦਾਲ ਵਿੱਚ ਬਹੁਤ ਜ਼ਰੂਰੀ ਹੁੰਦਾ ਹੈ। ਇਸ ਤਰ੍ਹਾਂ ਬਣਾਓਗੇ, ਕਦੇ ਵੀ ਦਾਲ ਕੌੜੀ ਨਹੀਂ ਬਣਦੀ। ਇਹ ਜਿਹੜੀ ਆਪਣੀ ਦਾਲ ਹੈ, ਆਪਾਂ ਸਾਫ਼ ਕਰਕੇ ਇਹ ਵੀ ਕੁੱਜੇ ਵਿੱਚ ਪਾ ਕੇ ਆਪਾਂ ਚੁੱਲ੍ਹੇ ਤੇ ਰੱਖ ਦਿਆਂਗੇ। ਮੇਥਰਿਆਂ ਨਾਲ ਆਪਣੇ ਹੱਡ ਪੈਰ ਨਹੀਂ ਦੁਖਦੇ। ਕਲੌਂਜੀ ਬਹੁਤ ਜ਼ਰੂਰੀ ਹੁੰਦੀ ਆ। ਆਪਾਂ ਗਰਮੀ ਸਰਦੀ ਵਿੱਚ ਉਹਦੀ ਮਾਤਰਾ ਥੋੜ੍ਹੀ ਜਿਹੀ ਘਟਾ ਦਈਦੀ, ਜਿਵੇਂ ਹੁਣ ਸਰਦੀ ਹੈ, ਹੁਣ ਆਪਾਂ ਛੋਟਾ ਅੱਧਾ ਚਮਚ ਲਿਆ, ਗਰਮੀ 'ਚ ਵੀ ਆਪਾਂ ਪਾਈ ਦੀ ਹੈ 10 ਤੋਂ 15 ਦਾਣੇ। ਇਹ ਜੀ ਸੁਹਾਂਜਣੇ ਦੇ ਪੱਤੇ ਆ ਤੇ ਕਸੂਰੀ ਮੇਥੀ ਜਿਹੜੀ ਸੁਕਾਈ ਦੀ, ਉਹਦੇ ਹਰੇ ਪੱਤੇ ਆ ਤੇ ਹਰੀਆਂ ਮਿਰਚਾਂ ਤੇ ਹਰਾ ਪਿਆਜ਼, ਇਹ ਵੀ ਆਪਾਂ ਕੱਟ ਲਾਂਗੇ। ਕਈ ਹੁੰਦੇ ਆ ਕਿ ਮੇਥਰੇ ਘਿਓ ਵਿੱਚ ਤਲ ਦਿੰਦੇ ਆ, ਦਾਲ ਬਣਾਉਣ ਲੱਗੇ ਤੜਕਾ ਲਾਉਂਦੇ ਆ। ਉਹ ਦਾਲ ਹਮੇਸ਼ਾ ਹੀ ਜੀ ਕੌੜੀ ਬਣੇਗੀ ਜੇਕਰ ਤੁਸੀਂ ਉਹਨੂੰ ਤੇਲ ਵਿੱਚ ਤਲੋਗੇ। ਇਸ ਤਰ੍ਹਾਂ ਬਣਾਓਗੇ, ਕਦੇ ਵੀ ਤੁਹਾਡੀ ਦਾਲ ਕੌੜੀ ਨਹੀਂ ਬਣੇਗੀ। ਆਪਣੇ ਬੱਚੇ ਵੀ ਇਹ ਦਾਲ ਖਾਂਦੇ ਆ। ਤੇ ਜਿਹੜੇ ਕਲੌਂਜੀ ਉਹਦੇ ਬਹੁਤ ਫਾਇਦੇਮੰਦ ਮੰਨੀ ਗਈ, ਤੁਹਾਨੂੰ ਪਤਾ ਹੀ ਹੈ। ਤੇ ਆਪਾਂ ਉਹਦੀ ਮਸਾਲਿਆਂ ਵਿੱਚ ਵੀ ਵਰਤੋਂ ਕਰੀਦੀ ਹੈ ਤੇ ਦਾਲਾਂ ਵਿੱਚ ਵੀ ਮੈਂ ਕਲੌਂਜੀ ਦੀ ਵਰਤੋਂ ਜ਼ਰੂਰ ਕਰਦੀ ਹਾਂ, ਪਰ ਗਰਮੀ ਸਰਦੀ ਥੋੜ੍ਹਾ ਜਿਹਾ ਘਟਾ ਦਈਦਾ, ਬਸ ਇੰਨਾ ਕੁ ਕਰੀਦਾ।
ਕਿਉਂਕਿ ਆਪਾਂ ਜੀ ਅਚਾਰ ਵਿੱਚ ਗਰਮੀਆਂ ਵਿੱਚ ਵੀ ਆਪਾਂ ਅਚਾਰ ਵਰਤਦੇ, ਆਪਾਂ ਮੇਥੇ ਤੇ ਕਲੌਂਜੀ ਉਹਨਾਂ ਵਿੱਚ ਵੀ ਵਰਤੋਂ ਕਰੀਦੀ ਹੈ, ਉਹਨਾਂ ਦੇ ਵੀ ਬਹੁਤ ਫਾਇਦੇਮੰਦ ਹੁੰਦਾ ਹੈ ਅਚਾਰ ਖਾਣਾ ਵੀ ਸਿਹਤ ਲਈ। ਤੇ ਉਸੇ ਤਰ੍ਹਾਂ ਦਾਲਾਂ ਵਿੱਚ ਵੀ ਆਪਾਂ ਨੂੰ ਜ਼ਰੂਰ ਵਰਤੋਂ ਕਰਨੀ ਚਾਹੀਦੀ ਹੈ। ਤੇ ਜੀ ਹਰੀਆਂ ਮਿਰਚਾਂ ਇਹ ਸਾਰਿਆਂ ਨੂੰ ਆਪਾਂ ਕੱਟ ਲਾਂਗੇ ਬਰੀਕ ਬਰੀਕ, ਤੇ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਤੇ ਇੱਕ ਹੋਰ ਗੱਲ ਜੀ, ਮਿੱਟੀ ਦੇ ਭਾਂਡੇ ਵਿੱਚ ਕੋਈ ਵੀ ਦਾਲ ਬਣਾਈ ਹੋਵੇ, ਕੋਈ ਵੀ ਚੀਜ਼ ਬਣਾਈ ਹੋਵੇ, 3 ਤੋਂ 4 ਦਿਨ ਤੁਸੀਂ ਆਰਾਮ ਨਾਲ ਖਾ ਸਕਦੇ ਹੋ। ਜੇਕਰ ਕੁੱਕਰ ਵਿੱਚ ਬਣਾਉਂਦੇ ਹੋ ਤੇ 2 ਦਿਨ ਤੁਸੀਂ ਉਹਨੂੰ ਮਸਾਂ ਖਾ ਸਕਦੇ ਹੋ, ਨਹੀਂ ਤੇ ਉਹਦੇ ਵਿੱਚ ਐਸਿਡ ਵਗੈਰਾ ਬਣਨ ਲੱਗ ਪੈਂਦਾ, ਕਿਉਂਕਿ ਕੁੱਕਰ ਵਿੱਚ ਚੀਜ਼ ਗਲਦੀ ਹੈ ਤੇ ਹਾਰੀ ਵਿੱਚ ਚੀਜ਼ ਜਾਂ ਮਿੱਟੀ ਦੇ ਭਾਂਡੇ ਵਿੱਚ ਚੀਜ਼ ਜਿਹੜੀ ਹੈ ਉਹ ਬਣਦੀ ਹੈ, ਕਿਉਂਕਿ ਇਹ ਹੌਲੀ ਹੌਲੀ ਬਣਦੀ ਹੈ ਸਾਰਾ ਦਿਨ। ਤੇ ਕੁੱਕਰ ਵਿੱਚ ਤਾਂ ਆਪਾਂ 2-3 ਸੀਟੀਆਂ ਮਰਵਾ ਕੇ ਚੱਲ ਜੀ ਪਰੇ ਹੁੰਨੇ ਆ। ਤੇ ਜੀ ਹਰੇ ਪਿਆਜ਼ ਦਾ ਵੀ ਬਹੁਤ ਵਧੀਆ ਟੇਸਟ ਆਉਂਦਾ। ਹੁਣ ਖੇਤਾਂ ਵਿੱਚ ਆਮ ਹੀ ਲੱਗੇ, ਆਪਣੇ ਵੀ ਖੇਤਾਂ ਵਿੱਚ ਹੀ ਤੋੜ ਕੇ ਲਿਆਏ ਆ ਆਪਾਂ। ਤੇ ਆਪਾਂ ਇਸੇ ਤਰ੍ਹਾਂ ਪਾਵਾਂਗੇ, ਆਪਾਂ ਇਹਨੂੰ ਤੜਕਾ ਨਹੀਂ ਲਗਾਵਾਂਗੇ। ਤੇ ਹੁਣ ਜੀ ਆਪਾਂ 12:30 ਵਜੇ ਦਾਲ 12, 12:30 ਵਜੇ ਰੱਖੀ ਸੀ, ਤੇ ਹੁਣ ਇਹਨੂੰ 3-4 ਘੰਟੇ ਹੋ ਗਏ ਆ ਬਣਦੀ ਨੂੰ। ਤੇ ਜਦੋਂ 3-4 ਘੰਟੇ ਹੋ ਜਾਣ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾ ਦਈਦਾ। ਹਜੇ ਤਾਂ ਇਹਨੇ ਜੀ ਪੂਰਾ ਰਾਤ ਵੀ ਇਹਨੇ ਬਣਦੀ ਰਹਿਣਾ। ਰਾਤ ਆਪਾਂ ਪਾਥੀਆਂ ਲਾ ਕੇ ਤੇ ਜਿਹੜੇ ਕੋਲੇ ਹੋਣਗੇ ਉਹ ਆਪਾਂ ਹਾਰੀ ਵਿੱਚ ਪਾ ਦਾਂਗੇ। ਤੇ ਇਹ ਆਪਾਂ ਹਲਦੀ ਪਾਈ ਹੈ ਤੇ ਨਮਕ ਆਪਾਂ ਪਹਿਲਾਂ ਪਾ ਲਿਆ ਤੇ ਲਾਲ ਮਿਰਚ ਜਿੰਨੀ ਕਿ ਤੁਸੀਂ ਖਾਂਦੇ ਹੋ। ਤੇ ਫਿਰ ਆਪਾਂ ਮਸਾਲੇ ਦੀ ਵਰਤੋਂ ਕਰਾਂਗੇ। ਮਸਾਲਾ ਵੀ ਆਪਾਂ ਘਰ ਵਿੱਚ ਹੀ ਤਿਆਰ ਕਰਦੇ ਹਾਂ। ਉਹਦੇ ਵਿੱਚ ਵੀ ਮੇਥਰੇ, ਧਨੀਆ, ਜੀਰਾ, ਸੌਂਫ, ਅਜਵਾਇਨ, ਲੌਂਗ, ਛੋਟੀ ਇਲਾਇਚੀ, ਵੱਡੀ ਇਲਾਇਚੀ, ਮਗਾਂ, ਦਾਲਚੀਨੀ ਤੇ ਸੁਹਾਂਜਣਾ ਦੇ ਕੁਛ ਪੱਤੇ ਹੁੰਦੇ ਹਨ। ਤੇ ਮਸਾਲਾ ਆਪਾਂ 2 ਚਮਚ ਪਾਵਾਂਗੇ। ਮਸਾਲਾ ਆਪਾਂ ਹਮੇਸ਼ਾ ਹੀ ਜਦੋਂ ਦਾਲ ਨੂੰ 4-5 ਘੰਟੇ ਹੋ ਜਾਣ ਉਦੋਂ ਹੀ ਪਾਈਦਾ, ਤੇ ਫਿਰ ਇਹਦੀ ਜਿਹੜੀ ਖੁਸ਼ਬੂ ਆ ਉਹ ਬਰਕਰਾਰ ਰਹਿੰਦੀ ਹੈ ਉਸੇ ਤਰ੍ਹਾਂ ਹੀ। ਤੇ ਇਸ ਤਰ੍ਹਾਂ ਜੀ ਆਪਾਂ ਇਹ ਤੁਸੀਂ ਭਾਰ ਘਟਾਉਣ ਲਈ ਵੀ ਇਹ ਦਾਲ ਦੀ ਵਰਤੋਂ ਕਰ ਸਕਦੇ ਹੋ, ਰੋਟੀ ਤੋਂ ਬਿਨਾਂ ਵੀ ਇਹ ਇਕੱਲੀ ਦਾਲ ਵੀ ਖਾ ਸਕਦੇ ਹੋ। ਇੰਨੀ ਸਵਾਦਿਸ਼ਟ ਤੇ ਇੰਨੀ ਸਿਹਤਮੰਦ ਹੁੰਦੀ ਹੈ। ਤੇ ਪਾਣੀ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਸੀ ਤੇ ਮੈਂ ਗਰਮ ਕਰਕੇ ਹੀ ਪਾਣੀ ਇਹਦੇ ਵਿੱਚ ਪਾ ਲਿਆ, ਕਿਉਂਕਿ ਇਹ ਜੀ ਤੁਹਾਨੂੰ ਦੱਸਿਆ ਹੈ ਬਣਦੀ ਹੈ, ਗਲਦੀ ਨਹੀਂ। ਹੁਣ ਰਾਤ ਹੈ, ਕਾਫੀ ਹਨੇਰਾ ਹੋ ਗਿਆ ਹੈ ਤੇ ਆਪਣੀ ਦਾਲ ਆਪਾਂ ਦੇਖਦੇ ਹਾਂ। ਤੇ ਇਹ ਆਪਾਂ ਕੁਛ ਅਦਰਕ ਤੇ ਕੁਛ ਆਪਾਂ ਹਰਾ ਧਨੀਆ ਇਹ ਦਾਲ ਵਿੱਚ ਪਾ ਲਾਂਗੇ, ਤੇ ਆਪਾਂ ਦਾਲ ਜਿੰਨੀ ਕੀ ਖਾਣੀ ਹੈ ਰਾਤ ਨੂੰ ਉਹ ਕੱਢ ਲਾਂਗੇ, ਤੇ ਬਾਕੀ ਆਪਾਂ ਸਵੇਰੇ ਹੀ ਦਾਲ ਨੂੰ ਰੱਖਾਂਗੇ। ਪਾਣੀ ਆਪਾਂ ਗਰਮ ਕਰਕੇ ਹੋਰ ਇਹਦੇ ਵਿੱਚ ਪਾਉਣਾ ਪੈਣਾ, ਕਿਉਂਕਿ ਇਹਨੇ ਬਹੁਤ ਜ਼ਿਆਦਾ ਸੰਘਣੀ ਹੋ ਜਾਣਾ ਹੈ। ਤੇ ਇਹ ਦੇਖੋ ਜੀ, ਆਪਾਂ ਅਜਵਾਇਣ ਤੇ ਫਿਰ ਥੋੜ੍ਹਾ ਜਿਹਾ ਅਦਰਕ ਹੋਰ ਪਾਤਾ ਕੱਦੂਕਸ਼ ਕਰਕੇ, ਤੇ ਇਹਨੂੰ ਆਪਾਂ ਮਿਕਸ ਕਰ ਦਾਂਗੇ ਵਿੱਚ। ਅਦਰਕ ਵੀ ਕਦੇ ਵੀ ਤੜਕੇ ਵਿੱਚ ਨਾ ਪਾਇਆ ਕਰੋ, ਕਿਉਂਕਿ ਤੇਜ਼ਾਬ ਕਈ ਵਾਰੀ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਬਣਦਾ ਉਹਨਾਂ ਨੂੰ ਕਦੇ ਵੀ ਤੜਕੇ ਵਿੱਚ ਅਦਰਕ ਨਹੀਂ ਪਾਉਣਾ ਚਾਹੀਦਾ।
ਤੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਇਹ ਦੇਖੋ ਜੀ, ਇਹ ਸਵੇਰ ਦੀ ਦਾਲ ਆ, ਦੇਖਣ ਤੋਂ ਹੀ ਪਤਾ ਲੱਗ ਗਿਆ ਕਿੰਨੀ ਵਧੀਆ ਦਾਲ ਆ। ਤੁਸੀਂ ਵੀ ਇਹ ਜ਼ਰੂਰ ਤਿਆਰ ਕਰਿਆ ਕਰੋ ਸਿਹਤਮੰਦ ਦਾਲ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।